ਸਤਿ ਸ਼੍ਰੀ ਅਕਾਲ ਜੀ, ਮੈਂ ਸੁੱਖੀ ਵਿਰਕ ਸਤੋਜ ਅੱਜ ਆਈ ਹੋਈ ਹਾਂ pammi jaggo group ਕੋਲੇ ਸਰਹੰਦ। ਜਿਨ੍ਹਾਂ ਨੇ ਵੀ ਪ੍ਰੋਗਰਾਮ ਬੁੱਕ ਕਰਾਉਣਾ ਹੋਵੇ, ਮੇਰਾ ਨੰਬਰ ਹੈ 9779205660। ਪੰਮੀ ਦਾ ਨੰਬਰ ਹੈ ਜੀ 9779801624। ਲਓ ਜੀ, ਪੰਮੀ ਨਾਲ ਗੱਲ ਕਰੋ।
ਸਤਿ ਸ਼੍ਰੀ ਅਕਾਲ ਜੀ। ਨੀ ਭੈਣੇ, ਮੈਂ ਤੈਨੂੰ ਗੱਲ ਕਰ ਰਹੀ ਹਾਂ ਜੀ, ਅੱਜ ਕੱਲ ਕੀ ਅੱਜ ਕੱਲ ਚੱਲ ਰਿਹਾ ਹੈਗਾ, ਜਿਹੜੀਆਂ ਸਰਕਾਰੀ ਬੱਸਾਂ ਨੇ ਆਧਾਰ ਕਾਰਡ ਵਾਲੀਆਂ ਨੇ, ਉਹਨਾਂ 'ਚ ਤਾਂ ਬੁਰਾ ਹੀ ਹਾਲ ਹੈ ਭੈਣੇ।
ਕੀ ਹੋਇਆ ਭੈਣੇ?
ਲੈ ਸੁਣ ਲੈ ਕੀ ਹੋਇਆ। ਇੰਨੀ ਭੀੜ, ਮੈਂ ਆਖਿਆ ਨੂੰ ਕੰਡਕਟਰ ਨੂੰ ਵੀ ਤੁਸੀਂ ਇੰਨੀ ਬੱਸ ਨਾ ਭਰਿਆ ਕਰੋ, ਘੱਟ ਸਵਾਰੀ ਚੜਾ ਲਿਆ ਕਰੋ। ਹੈਂ?
ਫੇਰ ਕੀ ਹੋਇਆ?
ਭੀੜ, ਕੰਡਕਟਰ ਮੈਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਨਾ ਭੀੜ ਤੇ ਜ਼ਿਆਦਾ ਉਹ ਕਰੋ, ਭੀੜ ਨਾ ਸਹੋ ਤੁਸੀਂ, ਕਹਿੰਦਾ ਮੂਹਰਲੀ ਸੀਟ ਤੇ ਬਹਿ ਜਾਓ ਜਿਹਦੇ ਤੇ ਮੈਂ ਬਹਿਣਾ।
ਅੱਛਾ।
ਹਾਂ, ਮੈਨੂੰ ਐਂ ਬੋਲਿਆ ਉਹ।
ਫੇਰ ਭੈਣੇ?
ਠੀਕ ਹੈ, ਤੇ ਮੈਨੂੰ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਮੂਹਰਲੀ ਸੀਟ ਤੇ ਆ ਬੀਬੀ, ਅੱਖ ਮਟਕਾ ਲਾ ਬੀਬੀ, ਮੂਹਰਲੀ ਸੀਟ ਤੇ ਆ ਬੀਬੀ, ਅੱਖ ਮਟਕਾ ਲਾ ਬੀਬੀ, ਮੂਹਰਲੀ ਸੀਟ ਤੇ ਆ ਬੀਬੀ, ਅੱਖ ਮਟਕਾ ਲਾ ਬੀਬੀ। ਮੈਂ ਪਤਾ ਕੀ ਕਿਹਾ ਫਿਰ?
ਕੀ ਕਿਹਾ ਭੈਣੇ?
ਮਾਂ, ਤੈਨੂੰ ਮੈਂ ਪਤਾ ਹੈਗਾ ਵੀ ਮੈਂ ਕਿਹੜੇ ਪਿੰਡ ਦੀ ਨੂੰਹ ਆ ਤੇ ਕਿਹੜੇ ਪਿੰਡ ਦੀ ਧੀ ਆ?
ਫੇਰ ਕੀ ਕਹਿੰਦਾ?
ਮੈਂ ਹਰਿਆਊ ਪਿੰਡ ਦੀ ਧੀ ਆ।
ਅੱਛਾ।
ਪੰਜ ਭਾਈਆਂ ਦੀ ਭੈਣ।
ਅੱਛਾ।
ਤੇ ਸੀਐਮ ਜੀ ਦੇ ਪਿੰਡ ਦੀ ਨੂੰਹ ਆਂਗੀ, ਭਗਵੰਤ ਮਾਨ ਦੇ।